ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜਾ ਮਕਾਨ ਆਪਾਂ ਤੁਹਾਡੇ ਅੱਗੇ ਲੈ ਕੇ ਅੱਜ ਹਾਜ਼ਰ ਹੋਏ ਹਾਂ, ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਨੂੰ ਇਹ ਮਕਾਨ ਮਿਲ ਜੂਗਾ। ਨਵਾਂ ਤਿਆਰ ਕੀਤਾ ਗਿਆ ਮਕਾਨ ਹੈ ਜੀ। ਮਾਲਕਾਂ ਵੱਲੋਂ ਜਿਵੇਂ ਦੀ ਜਾਣਕਾਰੀ ਆਪਣੇ ਕੋਲ ਭੇਜੀ ਗਈ ਹੈ, ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਦੇ ਨਾਲ ਬਣੇ ਰਹਿਓ। ਤੁਸੀਂ ਦੇਖ ਸਕਦੇ ਹੋ ਮਿੱਤਰੋ, ਘਰ ਪੱਕਾ ਬਣਿਆ ਹੋਇਆ ਜੀ। ਘਰ ਦੇ ਵਿੱਚ ਪੱਕਾ ਫਰਸ਼ ਲੱਗਿਆ ਹੋਇਆ। ਫਰੰਟ ਸਾਈਡ ਤੇ ਹੀ ਆਪਾਂ ਨੂੰ ਇੱਕ ਸਾਈਡ ਜੋ ਬਾਥਰੂਮ ਵੇਖਣ ਨੂੰ ਮਿਲ ਜੂਗਾ। ਤੁਸੀਂ ਦੇਖ ਸਕਦੇ ਹੋ ਖੁੱਲ੍ਹਾ ਡੁੱਲ੍ਹਾ ਬਾਥਰੂਮ ਹੈ ਜੀ। ਬਾਥਰੂਮ ਦੇ ਵਿੱਚ ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ ਜੀ, ਵਧੀਆ ਤਰੀਕੇ ਨਾਲ ਕਰਵਾਇਆ ਗਿਆ। ਟਾਈਲ ਅਜੇ ਲਗਾਉਣ ਵਾਲੀ ਹੈ ਦੋਸਤੋ ਬਾਥਰੂਮ ਦੇ ਵਿੱਚ। ਦੇਖ ਸਕਦੇ ਹੋ ਜੀ, ਖੁੱਲ੍ਹਾ ਡੁੱਲ੍ਹਾ ਜੋ ਵਿਹੜਾ ਗਾ, ਵਿਹੜੇ ਦੇ ਵਿੱਚ ਜੋ ਲੋਕ ਟਾਇਲ ਦਾ ਫਰਸ਼ ਲੱਗਿਆ ਹੋਇਆ ਤੇ ਬਾਥਰੂਮ ਦੇ ਨਾਲ ਇੱਕ ਸਾਈਡ ਜੋ ਵਾਸ਼ਿੰਗ ਮਸ਼ੀਨ ਰੱਖਣ ਲਈ ਸ਼ੈੱਡ ਪਾਇਆ ਗਿਆ, ਦੇਖ ਸਕਦੇ ਹੋ। ਘਰ ਦੇ ਵਿੱਚ ਮਿੱਤਰੋ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਜੋ ਪੂਰਾ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਇਹ ਘਰ ਵੇਖਣ ਨੂੰ ਮਿਲ ਜੂਗਾ ਦੋਸਤੋ ਆਪਾਂ ਨੂੰ ਜ਼ਿਲ੍ਹਾ ਤਰਨਤਾਰਨ, ਖਡੂਰ ਸਾਹਿਬ ਦੇ ਕੋਲ ਆਪਾਂ ਨੂੰ ਇਹ ਜੋ ਘਰ ਵੇਖਣ ਨੂੰ ਮਿਲ ਜੂਗਾ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ, ਮਾਲਕਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਘਰ ਦੀ ਜੋ ਪੂਰੀ ਜਾਣਕਾਰੀ ਆ, ਡਿਟੇਲ ਆ, ਲੈ ਸਕਦੇ ਹੋ। ਤਕਰੀਬਨ ਗਿਆਰਾਂ ਮਰਲੇ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਗਿਆਰਾਂ ਮਰਲੇ ਜਗ੍ਹਾ ਦੇ ਵਿੱਚ ਜੋ ਘਰ ਬਣਾਇਆ ਗਿਆ, ਦੇਖ ਸਕਦੇ ਹੋ। ਤਕਰੀਬਨ ਦਸ ਫੁੱਟ ਚੌੜਾ ਜੋ ਗੇਟ ਘਰ ਨੂੰ ਲੱਗਿਆ ਹੋਇਆ ਜੀ, ਮੇਨ ਗੇਟ। ਤੁਸੀਂ ਦੇਖ ਸਕਦੇ ਹੋ ਜੀ, ਗੇਟ ਗਰਿੱਲਾਂ ਦਾ ਜਿੰਨਾ ਵੀ ਕੰਮ ਹੈ ਪੂਰਾ ਵਧੀਆ ਤਰੀਕੇ ਨਾਲ ਕਰਵਾਇਆ ਗਿਆ। ਘਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਜੀ ਖੁੱਲ੍ਹੀ ਡੁੱਲੀ ਜੋ ਲੌਬੀ ਏਰੀਆ ਤੁਸੀਂ ਦੇਖ ਸਕਦੇ ਹੋ ਜੀ। ਖੁੱਲ੍ਹੇ ਡੁੱਲੇ ਜੋ ਬੈੱਡਰੂਮ ਨੇ ਤੇ ਖੁੱਲ੍ਹਾ ਡੁੱਲਾ ਡਰਾਇੰਗ ਰੂਮ ਹੈ ਜੀ। ਤੁਸੀਂ ਦੇਖ ਸਕਦੇ ਹੋ ਹਵਾਦਾਰ ਜੋ ਡਰਾਇੰਗ ਰੂਮ ਹੈ। ਜਿੰਨਾ ਵੀ ਡਰਾਇੰਗ ਰੂਮ ਦੇ ਵਿੱਚ ਦੀਵਾਰਾਂ ਤੇ ਜੋ ਵਾਲਪੇਪਰ ਦਾ ਕੰਮ ਹੈ ਵਧੀਆ ਤਰੀਕੇ ਨਾਲ ਹੋਇਆ ਜੀ। ਬਾਕੀ ਘਰ ਦੇ ਵਿੱਚ ਅਜੇ ਪੇਂਟ ਕਰਵਾਉਣ ਵਾਲਾ ਹੈ। ਕੁਝ ਸਾਲ ਪੁਰਾਣਾ ਹੀ ਇਹ ਘਰ ਨਵਾਂ ਤਿਆਰ ਕੀਤਾ ਗਿਆ ਦੋਸਤੋ। ਤੁਸੀਂ ਦੇਖ ਸਕਦੇ ਹੋ ਪੂਰੇ ਘਰ ਦੇ ਅੰਦਰ ਜੋ ਫਰਸ਼ ਲੱਗਿਆ ਹੋਇਆ ਜੀ, ਸੀਮੈਂਟ ਦਾ ਫਰਸ਼ ਲੱਗਿਆ ਹੋਇਆ। ਖੁੱਲ੍ਹਾ ਡੁੱਲਾ ਜੋ ਹਵਾਦਾਰ ਘਰ ਹੈ, ਦੇਖ ਸਕਦੇ ਹੋ। ਘਰ ਦੇ ਜੋ ਅੰਦਰ ਲੌਬੀ ਦੇ ਵਿੱਚੋਂ ਹੀ ਛੱਤ ਨੂੰ ਪੌੜੀਆਂ ਚੜ੍ਹਾ ਰੱਖੀਆਂ ਨੇ ਪੱਕੀਆਂ। ਘਰ ਦਾ ਜੋ ਸਟੋਰ ਰੂਮ ਹੈ ਜੀ, ਦੇਖ ਸਕਦੇ ਹੋ ਤੁਸੀਂ ਕਿੰਨਾ ਖੁੱਲ੍ਹਾ ਡੁੱਲਾ ਜੋ ਸਟੋਰ ਰੂਮ ਆ ਜੀ। ਗਿਆਰਾਂ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਆ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਤੁਸੀਂ ਜੋ ਘਰ ਦੀ ਜਾਣਕਾਰੀ ਲੈ ਸਕਦੇ ਹੋ। ਅੱਗੇ ਚੱਲ ਕੇ ਤੁਸੀਂ ਦੇਖ ਸਕਦੇ ਹੋ ਜੀ ਜੋ ਬੈੱਡਰੂਮ ਦਾ ਏਰੀਆ ਆਉਂਦਾ, ਦੇਖ ਸਕਦੇ ਹੋ ਖੁੱਲ੍ਹਾ ਡੁੱਲਾ ਜੋ ਬੈੱਡਰੂਮ ਆ, ਹਵਾਦਾਰ ਬੈੱਡਰੂਮ ਆ ਜੀ।
ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਦੋਸਤੋ ਮਿਲ ਜੂਗਾ। ਘਰ ਦੇ ਵਿੱਚ ਜੋ ਪਾਣੀ ਦੀ ਸਪਲਾਈ ਲਈ ਮੋਟਰ ਲੱਗੀ ਹੋਈ ਹੈ ਜੀ, ਸਰਕਾਰੀ ਟੂਟੀ ਜੋ ਘਰ ਦੇ ਵਿੱਚ ਅਵੇਲੇਬਲ ਆ। ਮਾਲਕਾਂ ਵੱਲੋਂ ਛੱਬੀ ਲੱਖ ਰੁਪਈਆ ਘਰ ਦੀ ਜੋ ਡਿਮਾਂਡ ਰੱਖੀ ਗਈ ਹੈ ਜੀ, ਛੱਬੀ ਲੱਖ ਰੁਪਈਆ ਰੇਟ ਰੱਖਿਆ ਗਿਆ ਮਾਲਕਾਂ ਵੱਲੋਂ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ, ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਮਾਲਕਾਂ ਕੋਲੋਂ ਲੈ ਸਕਦੇ ਹੋ। ਘਰ ਦੇ ਵਿੱਚ ਜੋ ਰੇਟ ਦੇ ਵਿੱਚ ਜੋ ਵੀ ਮਾਣ ਤਾਣ ਤੁਸੀਂ ਜੋ ਮੌਕੇ ਤੇ ਮਾਲਕਾਂ ਕੋਲੋਂ ਕਰਵਾ ਸਕਦੇ ਹੋ ਜੀ। ਕਿਚਨ ਦਾ ਏਰੀਆ ਦੇਖ ਸਕਦੇ ਹੋ ਤੁਸੀਂ, ਕਿਚਨ ਦੇ ਉੱਪਰ ਕੱਪ ਬੋਰਡ ਦਾ ਕੰਮ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਜੋ ਟਾਇਲ ਦਾ ਕੰਮ ਹੈ ਕਿਚਨ ਦੇ ਵਿੱਚ ਸੈਲਫਾਂ ਦੇ ਉੱਪਰ, ਤੁਸੀਂ ਉਹ ਵੀ ਦੇਖ ਸਕਦੇ ਹੋ, ਵਧੀਆ ਤਰੀਕੇ ਨਾਲ ਜੋ ਮਾਲਕਾਂ ਨੇ ਕਰਵਾ ਰੱਖਿਆ ਜੀ। ਘਰ ਦੀ ਛੱਤ ਨੂੰ ਤੁਸੀਂ ਦੇਖ ਸਕਦੇ ਹੋ ਜੀ, ਜੋ ਪੌੜੀਆਂ ਪੱਕੀਆਂ ਚੜ੍ਹਾ ਰੱਖੀਆਂ ਨੇ ਮਾਲਕਾਂ ਨੇ। ਜਿੰਨਾ ਵੀ ਜੋ ਪੌੜੀਆਂ ਦੇ ਜੰਗਲੇ ਦਾ ਕੰਮ ਹੈ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਡਬਲ ਸਟੋਰੀ ਦੋਸਤੋ ਘਰ ਪਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਜੋ ਉੱਪਰ ਵੀ ਮਾਲਕਾਂ ਵੱਲੋਂ ਇੱਕ ਜੋ ਸਟੋਰ ਰੂਮ ਹੈ ਤਿਆਰ ਕੀਤਾ ਗਿਆ, ਇਹਨੂੰ ਆਪਾਂ ਬੈੱਡਰੂਮ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ। ਘਰ ਦਾ ਜੋ ਉੱਪਰਲਾ ਪੋਰਸ਼ਨ ਆ ਤੁਸੀਂ ਦੇਖ ਸਕਦੇ ਹੋ ਜੀ, ਖੁੱਲ੍ਹਾ ਡੁੱਲ੍ਹਾ ਇੱਕ ਰੂਮ ਵਾਂਗ ਇਹ ਤਿਆਰ ਕੀਤਾ ਗਿਆ, ਹਵਾਦਾਰ ਜੋ ਪੋਰਸ਼ਨ ਇਹ ਜੋ ਰੂਮ ਬਣਾਇਆ ਗਿਆ। ਜਿੰਨਾ ਵੀ ਛੱਤ ਦੇ ਉੱਪਰ ਜੋ ਫਰਸ਼ ਦਾ ਕੰਮ ਹੈ ਦੋਸਤੋ, ਇਹਨਾਂ ਨੇ ਜੋ ਟਾਇਲ ਲਗਵਾ ਕੇ ਵਧੀਆ ਪੱਕਾ ਕਰਵਾ ਰੱਖਿਆ ਜੀ। ਜੰਗਲਿਆਂ ਦਾ ਕੰਮ ਵੀ ਵਧੀਆ ਤਰੀਕੇ ਨਾਲ ਤੁਸੀਂ ਦੇਖਦੇ ਹੋ ਰਿਹਾ। ਖੇਤਾਂ ਦੇ ਵਿੱਚ ਇਹ ਘਰ ਪਿਆ ਹੋਇਆ ਦੋਸਤੋ, ਦੇਖ ਸਕਦੇ ਹੋ ਤੁਸੀਂ ਉੱਪਰਲਾ ਵਿਊ। ਜਿਵੇਂ ਕਿ ਤੁਸੀਂ ਜਾਣਦੇ ਹੋ ਦੋਸਤੋ, ਆਪਣੇ ਚੈਨਲ ਦੇ ਉੱਪਰ ਜੋ ਐਡ ਲਗਾਉਣ ਦਾ ਕੰਮ ਹੈ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਕਿਸੇ ਵੀ ਜਗ੍ਹਾ ਜਾਂ ਪਲਾਟ ਦੀ ਜਾਂ ਦੁਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਕਰ ਦਾਂਗੇ। ਆਪਣਾ WhatsApp number screen ਤੇ ਚੱਲ ਰਿਹਾ ਜੀ, ਤੁਸੀਂ ਆਪਾਂ ਨੂੰ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਘਰ ਦੀ ਪੂਰੀ ਡਿਟੇਲ ਲਿਖ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਤਰਨਤਾਰਨ ਖਡੂਰ ਸਾਹਿਬ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਤਿੰਨ ਰੂਮ ਨੇ ਘਰ ਦੇ ਵਿੱਚ, ਵਾਸ਼ਰੂਮ ਦਿੱਤਾ ਗਿਆ ਜੀ, ਡਰਾਇੰਗ ਰੂਮ ਦਿੱਤਾ ਗਿਆ, ਵਧੀਆ ਖੁੱਲ੍ਹੀ ਡੁੱਲੀ ਜੋ ਲੌਬੀ ਹੈ ਜੀ। ਛੱਬੀ ਲੱਖ ਰੁਪਈਆ ਡਿਮਾਂਡ ਰੱਖੀ ਗਈ ਹੈ ਘਰ ਦੀ। ਘਰ ਦੇ ਵਿੱਚ ਮੋਟਰ ਲੱਗੀ ਹੋਈ ਹੈ ਜੀ, ਸਰਕਾਰੀ ਟੂਟੀ ਲੱਗੀ ਹੋਈ ਆ। ਗਿਆਰਾਂ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ ਜੀ। ਛੱਬੀ ਲੱਖ ਰੁਪਈਆ ਜੋ ਡਿਮਾਂਡ ਹੈ ਘਰ ਦੀ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ, ਜਾਣਕਾਰੀ ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਲੈ ਸਕਦੇ ਹੋ। ਸੋ ਆਸ ਕਰਦੇ ਹਾਂ ਦੋਸਤੋ, ਆਪਣੀ ਅੱਜ ਦੀ ਜੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਵਾਲਾ ਬਟਨ ਜਰੂਰ ਦਬਾ ਦਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤਾਂ ਮਿਲਦੇ ਹਾਂ ਦੋਸਤੋ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।